ਅਬ ਤੋਂ ਪਹਿਲਾ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗਮਰਾਹ ਕੀਤਾ ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਤ ਕੱਢੇ ਸੀ ਤਵੀਤ ਰੱਖੇ ਕਦੋਂ ਸੀ ਪਹਿਲਾਂ ਉਹਦੇ ਰੱਖ ਕੇ ਮੈਂ ਤੈਨੂੰ ਬੀਬੀ ਕਿਹਾ ਸੀ ਨਾ ਕਿ ਤੁਰਤ ਇਹਨਾਂ ਨੇ ਰੱਖੇ ਆ ਰੱਖ ਕੇ ਸ਼ੀਸ਼ੀ ਕੱਢੀ ਐ ਸ਼ੀਸ਼ੀ ਕਿੱਥੋਂ ਲਈ ਸੀ ਉਹ ਪ੍ਰਾਣੀ ਸ਼ੀਸ਼ੀ ਲਈ ਸੀ ਕਿੱਥੇ ਨੱਪੀ ਸੀ ਚੱਲ ਇੱਥੇ ਕਾਰਵਾਈ ਕਰਾਉਣੀ ਐ ਫੁੱਲ ਇਹ ਤਾਂ ਸਾਰੇ ਪੈਸੇ ਵਸੂਲਣੇ ਆ ਏ ਬੀਬੀ ਯਾਰਾਂ ਤੋਂ ਕਿੰਨੇ ਲੱਖ ਦੀ ਠੱਗੀ ਮਾਰੀ ਤੂੰ ਆਪਦੇ ਮੂੰਹ ਗਿੰਦਾ 15 ਲੱਖ ਉਹ 15 ਲੱਖ ਦੀ 15 ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਤੋਂ ਹਾਂ ਬਾਕੀ ਇਹਨਾਂ ਦਾ ਵਿਆਜ ਗੁੱਜ ਪੈਕੇ ਠੀਕ ਹੈ ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ ਉਹਨਾਂ ਨਾਲ 3.5 ਦੀ ਸਾਢੇ 3 ਦੀ ਜਿਹੜੇ 10 ਵਾਲੇ ਕਹਿੰਦੇ ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ ਜਿਹੜੇ ਢੋਂਠੀ ਬਾਬੇ ਇਦਾਂ ਦੇ ਕਰਦੇ ਆ ਲੱਖਣ ਤੇ ਇਹ ਰੂਹ ਰੂ ਕਰਨੇ ਆ ਸਾਰੇ ਤੇ ਜਿਹੜੇ ਲੋਕਾਂ ਨਾਲ ਠੱਗੀਆਂ ਬਚਣਾਂ ਮੈਨੂੰ ਮੇਰੇ ਨੰਬਰ ਤੇ ਵਟਸਐਪ ਮੈਸੇਜ ਕਰਨਾ ਚੱਲਾ ਠੀਕ ਹੈ ਤੇ ਇਹ ਸਾਰੇ ਸਾਥ ਨੰਗੇ ਕਰਨੇ ਨੰਗੇ ਆ ਵੇਖ ਲਓ ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬੇ ਜੀ ਐਨਾ ਢੂੰਗਾ ਕਾ ਦੋ ਪੱਟਿਆ ਘੜਾ ਦਸੀ ਤੈਨੂੰ ਚੰਨ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ 1.5 ਸਾਲ ਬਾਅਦ ਆ ਵੀ ਦਿਨ ਆਉਣਾ ਨਹੀਂ ਤੇ ਤੈਨੂੰ ਅਹਿਸਾਸ ਹੁੰਦਾ ਠੱਗੀ ਮਾਰੀ ਦਾ ਜਾ ਜਾ ਹੈ ਧਰਨੀ ਟਿਕਾਣੇ ਕਾੜਦੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡ ਸੁਖਨਾ ਅ블ੂ ਸ਼੍ਰੀ ਮੋਗਤਸਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆ। ਸੋ ਮੈਂ ਨਾ ਬਹੁਤ ਰੋਗ ਕੱਟ ਕੇ ਮਰ ਗਿਆਂ ਢੋਲੇ ਭਾਲੇ ਲੋਕਾਂ ਨੂੰ ਤੁਸੀਂ ਇਹਨਾਂ ਦੇ ਝਾਂਸੀਆਂ 'ਚ ਨਾ ਆਓ। ਰੋ ਪਿੱਟ ਕੇ ਮਰ ਗਿਆਂ ਤੁਹਾਨੂੰ। ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ। ਵੀ ਚੰਗੇ ਸਾਧੂ ਆ, ਸਾਧੂ, ਸਾਧੂਆਂ ਨੂੰ ਮਾੜਾ ਬੋਲ ਰਹੇ ਹੋ। ਮੈਂ ਕਹਿੰਨਾ ਉਹਨਾਂ ਚੰਗੇ ਸਾਧੂ ਵੀ ਹੈਗੇ ਆ। 15 20% ਹੁੰਦੇ ਆ ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ ਨਾਮ ਜਪਦੇ ਆ ਇਹੋ ਜਿਹੇ ਲੋਕ ਯਾਰ ਆ ਆ ਖੜਾ ਢੋਂਗੀ ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਸ਼ਬੀ ਨੂੰ ਵੀ ਬਦਨਾਮ ਕੀਤਾ ਮੈਂ ਆ ਢੋਂਗੀਆਂ ਨੂੰ ਫੜ ਰਿਆ ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ ਧਰਮ ਦੇ ਖਿਲਾਫ ਨਹੀਂ ਲੜ ਰਿਹਾ ਮੈਂ ਢੋਂਗੀਆਂ ਦੇ ਖਿਲਾਫ ਲੜ ਰਿਹਾ ਅੱਜ ਤੁਹਾਨੂੰ ਸਾਖ ਸਾਖਤ ਸਬੂਤ ਵਿਖਾਉਣੇ ਆ ਅਸੀਂ ਇਹਨੂੰ ਫੜ ਕੇ ਲਿਆਂਦਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ ਇਹ ਸਿੱਧਾ ਖਾੜੇ ਦੇ ਸ਼ਕਤੀਮਾਨ ਬਣਿਆ ਖੜਾ 10 ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ ਉੱਚੀ ਬੋਲ ਸਭ ਤੋਂ ਪਹਿਲਾਂ ਜੀ ਇੱਥੇ ਲੈ ਕੇ ਲਾ ਕੇ ਇਹਨਾਂ ਦੇ ਘਰੇ ਆਇਆ ਇਹਨਾਂ ਦੇ ਇਲਾਜ ਦੇ ਲਈ ਵਿੱਚ ਲੈ ਕੇ ਛਾਛੇ ਦੇ ਵਿੱਚ ਤੇ ਇਹਨਾਂ ਨੂੰ ਸਿਉਣਾ ਕੱਢਣ ਦੀ ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਬਰ ਜਗਾ ਬਾਅਦ ਚ ਬਣਾਈ ਆਈ ਪਹਿਲਾਂ ਸਿਉਣਾ ਕੱਢਿਆ ਸੀ ਸਿਉਣਾ ਨਿਕਲਿਆ ਸੀ ਨਹੀਂ ਨਿਕਲਿਆ ਜੀ ਬੀਬੀ ਸਿਉਣਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ ਕੀ ਸੀਗਾ ਉਹ ਉਹ ਗਲਟ ਜ ਸਾਰੀ ਕਿੱਥੋਂ ਲੈਂਦੀਆਂ ਉਹ ਉਹ ਦੁਕਾਨਾਂ ਤੋਂ ਲਿਆ ਦੁਕਾਨਾਂ ਤੋਂ ਲਈਆਂ ਹਾਂਜੀ ਤੇ ਇਹ ਜਿਹੜਾ ਤੂੰ ਘੜਾ ਨਪਿਆ ਸੀ ਉਹ ਵੀ ਆਪ ਨੇ ਅਸੀਂ ਘੜਾ ਜੀ ਇਹ ਘੜਾ ਤਾਂ ਨਪਿਆ ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਹਨਾਂ ਨੂੰ ਪਾਸੇ ਕਰਕੇ ਜੇ ਵਿੱਚ ਛੱਡ ਦਿੰਦਾ ਥੋੜਾ ਥੋੜਾ ਹਾਂ ਨੇਫੇ ਚ ਡਾ ਕੇ ਲੈ ਜਾਂਦਾ ਜੀ ਹਾਂਜੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਹਾਂ ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠਗੀਆਂ ਮਾਰ ਗਿਆ ਸੀ ਉਹਤੇ ਪਰਚਾ ਵੀ ਕਰਾਵਾਂਗੇ ਦਿਨ ਉਹਦੇ ਵੀ ਆਹ ਪੜ ਆਹ ਸਮਾਨ ਹੈ ਆਹੀ ਸੀਗਾ ਓਏ ਹਾਂਜੀ ਆਹ ਸਮਾਨ ਲਿਆਂਦਾ ਕੱਢ ਤਾਂ ਕੱਢ ਆਹ ਸਮਾਨ ਹੈ ਜੀ ਆਹਾ ਆਹ ਰੱਖਿਆ ਸੀ ਹਾਂਜੀ ਹਾਂਜੀ ਇਹੀ ਕਹਿ ਸੀ ਕਿ ਵੀ ਸੋਨਾ ਹੈ ਵੀ ਧਰਤੀ ਚੋਂ ਇਹ ਕਿੰਨੇ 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 ਲੱਖ ਰੁਪਇਆ ਪਹਿਲਾਂ ਲਿਆ ਓਏ ਦੱਸ ਇਥੇ ਸਲੋਤਰ ਬੋੜੇ ਫਿਰ ਥੋੜੇ ਥੋੜੇ ਕਰਕੇ ਜੀ ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ ਕਿਤੇ 2 ਲੱਖ ਲੈ ਲਿਆ ਜੀ ਇਸ ਤਰ੍ਹਾਂ 12 13 ਪਾ 13 13 ਹੋ ਸਕਦਾ 14 ਵੀ ਹੋ ਸਕਦਾ ਜੀ ਪਰ 10 ਥੋੜੇ ਥੋੜੇ ਕਰਕੇ ਇਹ ਬੀਬੀ ਤੂੰ ਕੱਚੀ ਕਹਿ ਰਹੀ ਹੈ ਵਿਆਜ ਪਾ ਕੇ ਮੈਨੂੰ ਜੀ ਦੱਸੋ ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ ਵਿਆਜ ਪਾ ਕੇ ਵਿਆਜ ਤੇਰਾ ਬਾਅਦ ਚ ਜੋੜਦੇ ਆ ਪਹਿਲਾਂ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ ਆਏ ਜੀ ਵੀਰ ਜੀ 3 ਲੱਖ ਦਾ ਮੈਂ ਕਾਲਾ ਗਿਆ ਤੁਸੀਂ ਆਪਣੀ ਪੁੱਛ ਲਓ ਹਾਂ ਸਾਡੇ ਕੋਲ ਬਕਾਇਆ ਦਾ ਪ੍ਰੂਫ ਪਈ ਆ ਜੀ ਸਾਰੇ ਹਾਂ ਅੱਛਾ 3 ਲੱਖ ਬੈਂਕ ਆਲਾ ਪਿਆ ਹੂੰ ਤੁਸੀਂ 3 ਲੱਖ ਇਹ ਇਹਨਾਂ ਨੂੰ ਮੈਂ ਉੱਡ ਫੜ ਕੇ ਦਿੱਤਾ ਵਿਆਜ ਦੀ ਛੱਕ ਪੁੱਛ ਸਕਦੇ 12 ਲੱਖ ਹੋ ਗਿਆ ਹਾਂ 12 ਹੋ ਗਿਆ ਹੂੰ ਤੇ 2.5 ਦੀਆਂ ਟੂਆਂ ਗਹਿਣਾ ਕਰਕੇ ਦਿੱਤੀਆਂ 14:30 ਹੋ ਗਿਆ 14:30 ਹੋ ਗਿਆ 7:00 ਗਿਰ ਜੇ ਆ ਗਈ ਜਮੀਨ ਇਹ ਕਿੱਥੀ ਸਾਢੇ 4:30 ਇਹ ਕਿੱਥੀ ਅਸੂਬੀ ਬਾਬਾ ਸਹੀ ਸਹੀ ਦੱਸ ਯਾਰ ਮਾਨ ਦਾ ਜਿਹੜੀ ਗੱਲ ਸੱਚ ਦੱਸੀ ਹੈ ਜੀ ਇਹ ਹੁਣ ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ 1.5 ਸਾਲ ਹੋ ਗਿਆ ਹੁਣ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ ਹੁਣ ਤੇਰੇ ਸਰੋਤਰ ਫਿਰੂਗਾ ਤੈਨੂੰ ਦੱਸਦਾ ਮੈਂ ਜਿਹੜੀ ਗੱਲ ਸੱਚ ਕਹੂੰਗਾ ਜਿਸ ਜਿੱਥੇ ਝੂਠ ਭੈਣ ਬਣਾ ਕੇ ਤੈਨੂੰ ਬੱਚਿਆਂ ਦੇ ਤਰਸ ਨਹੀਂ ਆਇਆ ਓਏ ਚਮਲ ਬੰਦਿਆ ਇੱਕ ਗਲਤੀ ਹੋ ਗਈ ਹੈ ਗਲਤੀ ਜਿਹੜੀ ਹੋ ਗਈ ਸਹੀ ਦੱਸ ਕਿੰਨੇ ਲੱਖ ਦੀ ਹੈ ਬੋਲ ਹੋਰ ਸੋਚ ਜੇਬ ਚ ਪਾਏ ਆ ਤੂੰ ਪੈਸੇ ਇੱਕ ਨਾ ਛੋਟੀ ਲਿਆ ਮੜਾ ਜੱਜ ਨਹੀਂ ਮੰਨਦਾ ਨਾ ਸੱਚ ਸੱਚ ਦੱਸ ਨਹੀਂ ਸੱਚ ਦੱਸੀ ਜਾਣਾ ਜਿਹੜੀ ਗੱਲ ਸੱਚ ਹੈ ਮੈਂ ਤੈਨੂੰ ਦੱਸ ਵਿਆਜ ਪਾ ਕੇ ਭੈਣ ਨੂੰ ਇੰਨੇ ਬਣਾਏ ਇਹਨਾਂ ਨੇ 24 25 ਲੱਖ ਵਿਆਜ ਪਾ ਕੇ ਬਣਾਇਆ ਬੀਬੀ ਕੇ ਵਿਆਜ ਪਾ ਕੇ ਜੀ ਵਿਆਜ ਪਾ ਕੇ ਵਿਆਜ ਤੋਂ ਬਿਨਾਂ ਵੀ ਮੇਰੇ ਤੂੰ ਮੈਨੂੰ ਸਹੀ ਸਹੀ ਦੱਸੋ ਤੁਸੀਂ ਵੀ ਉਹ ਨਹੀਂ ਆਪਾਂ ਨਾ ਮੈਂ ਕਿ ਉਸ ਮਾਰਾ ਅੱਜ ਨਾ ਮਾਰਾ ਮੈਂ ਕੱਲ ਫੇਰ ਕੋਈ ਪ੍ਰੂਫ ਹੋਏ ਸਮੇਂ ਗੱਲ ਕਰਵਾ ਦਿੰਨੀ ਆ 15 ਲੱਖ ਰੁਪਇਆ ਬਾਬਾ ਬਣ ਗਿਆ ਹੋਰ ਸੋਚ ਲੈ ਕੋਈ ਨਹੀਂ ਤੇਰੇ ਕੋਲ 2 ਮਿੰਟ ਟਾਈਮ ਆ ਕੋਈ ਲੈ ਹੋਣੇ ਆ ਸੱਚ ਦੱਸੂਗਾ ਬਾਬਾ ਜੀ ਥੋੜੇ ਬੁੜੇ ਨਹੀਂ ਝੂਠ ਬੋਲਦਾ ਹਾਂ ਗੁਰੂ ਦੀਆਂ ਲਾਡਲੀਆਂ ਫੁੱਜਾਂ ਨਹੀਂ ਝੂਠ ਬੋਲਦਾ 15 ਲੱਖ ਰੁਪਇਆ ਹੈਗਾ ਜੀ ਹੋਰ ਨਹੀਂ ਫਿਰ 25 ਤੇ 10 ਦਾ ਫਰਕ ਬਹੁਤ ਆ ਯਾਰ 25 ਪਰ ਵਿਆਜ ਪਾ ਕੇ ਤਾਂ ਵੱਢੇ ਬਣਨਾ ਹੀ ਇਹਨਾਂ ਦਾ ਫਿਰ 25 ਉਹ ਵਿਆਜ ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਇਹਨਾਂ ਨੇ ਵਿਆਜ ਤੇ ਲੈ ਤੈਨ ਦਰਸਨੇ ਆ ਤੈਨੂੰ ਇਹਨਾਂ ਦੇ ਗਲਤੀ ਖਬਰ ਬਾਬਾ ਜੀ ਐਸੇ ਤੱਕ ਜੀ ਵੀਰ ਜੀ ਇਹਨਾਂ ਕੋਲ ਇੰਨੀ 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 ਬੇਰੁਖੀ ਨਾਲ ਸਾਡਾ ਪੇਸ਼ ਆਇਆ ਹੈ ਨਾ ਇੰਨੀ ਬੇਰੁਖੀ ਨਾਲ ਐਸੇ ਤੱਕ ਮੈਂ ਇਹ ਵੀ ਵੱਡਾ ਬੋਲਿਆ ਕਿ ਤੂੰ ਭੌਂਗ ਦੀ ਨਹੀ ਮੈਂ ਤੈਨੂੰ ਮਗਰ ਮਾਮਾ ਜੀ ਕਹਿ ਕੇ ਗਲਤ ਤੂੰ ਮਾਮਾ ਹੁੰਦਾ ਤੂੰ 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 ਕਰਦਾ ਹੋ ਨਾ ਤੁਸੀਂ ਸਮਝੌਤੇ ਕਰਦੇ ਆ ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ ਉਹਨਾਂ ਦਾ ਕੀ ਚੱਕਰ ਸੀ ਉਹਨਾਂ ਦਾ ਵੀ ਇਹੀ ਚੱਕਰ ਸੀ ਕਿੰਨਾ ਨੇ ਠੱਗੀ ਮਾਰੀ ਹੈ ਜੀ ਖਾਰੇ ਪਿੰਡ ਤੋਂ ਦੱਸੋ ਨਾਮ ਕੀ ਸੀ ਉਹਨਾਂ ਦਾ ਉਹਨਾਂ ਦਾ ਚੰਨੂ ਜੀ ਪੁਰਨਾ ਦਾਸ ਕੀ ਸੀ ਉਹ ਤਾਂ ਨਹੀਂ ਇਸ ਚੋਂ ਨਹੀਂ ਨਹੀਂ ਉਹਦਾ ਪੁੱਤ ਮੇਰਾ ਝੂਠ ਸੀ ਉਹ ਤਾਂ ਸਾਹ ਨੂੰ ਕੁਝ ਨਹੀਂ ਸੀ ਤੂੰ ਕੀ ਕੀਤਾ ਪੈਸਿਆਂ ਦਾ ਕੀ ਕੀਤਾ ਇੰਨੇ ਪੈਸਿਆਂ ਦਾ ਪੈਸੇ ਘਰੇ ਜੀ ਬਸ ਕੋਈ ਸੁੱਖਾਂ ਤੇ ਲਾ ਕੇ ਕੁਝ ਨੂੰ ਲੱਗੇ ਸਾਰੇ ਵਿਆਹ ਦੂਜੀ ਵਾਰ ਕਰਾਇਆ ਹਾਂ ਵਿਆਹ ਦੂਜੀ ਵਾਰ ਇਹਨਾਂ ਨੇ ਕਰਾ ਕੇ ਦਿੱਤਾ ਜੀ ਨਾਲੀ ਸ਼ਰਮ ਨਹੀਂ ਆਈ ਤੇਰਾ ਘਰ ਵਸਾਇਆ ਓਏ ਘਰ ਵਸਾਇਆ ਹੈ ਗਲਤੀ ਜਿਹੜੀ ਹੋ ਗਈ ਤੂੰ ਤਾਂ ਰੋਲ ਕੇ ਧਰਤੇ ਆ ਆ ਓਏ ਹੈ ਤੇਰੇ ਧੀਆਂ ਕਿੰਨੀਆਂ ਐ ਇੱਕੋ ਜੀ ਪੁੱਤ ਨਹੀਂ ਮਰ ਗਿਆ ਸੀ ਮਰ ਗਿਆ ਇਹਨੂੰ ਸ਼ਰਮ ਨਹੀਂ ਆਈ ਪੁੱਤ ਲੋਕੀ ਰੱਬ ਤੋਂ ਮੰਗਦੇ ਆ ਮਰਿਆ ਕਿਵੇਂ ਉਹ ਚਿੱਟੇ 'ਚ ਮਰ ਗਿਆ ਤੇਰਾ ਪੁੱਤ ਤੈਨੂੰ ਸਜ਼ਾ ਦਿੱਤੀ ਰੱਬ ਨੇ ਤੁਸੀਂ ਫੇਰ ਇਹ ਕੁਛ ਕਰਦੇ ਹੋ ਦੱਸੋ ਕਿਵੇਂ ਕਿਵੇਂ ਬਣਾਇਆ ਆ ਆ ਆ ਗੋਲ ਰੱਖਿਆ ਇਹ ਨਾ ਤੂੰ ਵਿੱਚ ਰੱਖ ਦੱਸ ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ ਆ ਜਾ ਦੱਸ ਖੋਲ ਬੂਆ ਖੋਲ ਆਪੀ ਖੋਲ ਆਪ ਆਪ ਕਿਵੇਂ ਬਣਾਇਆ ਇਹਨਾਂ ਦੇ ਘਰੇ ਇਹ ਦੰਤਾ ਕਰਾਈ ਹੈ ਜੇ ਬਾਕੀ ਕੋਈ ਸੇਵਾ ਕਰ ਲਿਆ ਕਰੋ ਤੁਸੀਂ ਨਹੀਂ ਮੰਨਤਾ ਕਰਾਈ ਹੈ ਪੀਰਾ ਕੁਛ ਕਹਿੰਦੇ ਆ ਵੀ 20-20 ਲੱਖ ਦੀਆਂ ਠੱਗੀਆਂ ਮਾਰੋ ਨਹੀਂ ਆ ਤੂੰ ਘਰੇ ਬਣਾ ਗਿਆ ਉਹਨਾਂ ਦੇ ਏਡੀ ਉਹ ਕਬਰ ਕੀ ਬਣਾ ਕੀ ਇਹ ਚੀਜ਼ ਦਰਗਾਹ ਕੀ ਬਣਾਈ ਹੈ ਬਾਬੇ ਗਾਇਬ ਹੋ ਜਿਗਾ ਮਾ ਸੇਵਾ ਕਰ ਨਹੀਂ ਤੇ ਤੂੰ ਚੱਪਣਾ ਪਾ ਕੇ ਤਾਂ ਤੂੰ ਅੰਦਰ ਆਈ ਜਾਣਾ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਵਹਿ ਭਰਮ ਚ ਪਾ ਕੇ ਤੋੜਾ ਕਿੱਥੇ ਲੱਪੇ ਆਈ ਹੋ ਹੈ ਬੈਟਰੀ ਟਾਰਪਲੇਗ ਚੱਕ ਵਾਪਰਦੇ ਹੰਝਾ ਤੂੰ ਆਪਰਟ ਕੇ ਜੋ ਦੁਬਾਰਾ ਵਿੱਚ ਸਮਾਨ ਰੱਖ ਦਿੰਦਾ ਸੀ ਆ ਛੱਪ ਜੇ ਬਣਾਏ ਤੂੰ ਬਣਾਈ ਸੀ ਇਹ ਮਾਇ ਜੀ ਦਾ ਕਾਹ ਤੋਂ ਬਣਾਏ ਸੀ ਛੱਪ ਕਾਹ ਤੋਂ ਬਣਾਏ ਸੀ ਜੀ ਜੀ ਤੇ ਗੁੱਗਾ ਪੁੱਪੂ ਚਲਾਉਂਦੇ ਜੀ ਨਹੀਂ ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ ਨਹੀਂ ਜੀ ਹੈ ਨਹੀਂ ਜੀ ਆਹ ਵੇਖ ਲੋ ਅੱਛਾ ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ ਬੀਬੀ ਆ ਇੱਥੇ ਆ ਵੀਰ ਜੀ ਆ ਇੱਥੇ ਗੱਲ ਕਰ ਹਾਂ ਜੀ ਇਹਨੇ ਕੀ ਨੱਪਿਆ ਪਹਿਲਾਂ ਇੱਥੇ ਨੇ ਟੋਆ ਵਟਾ ਕੇ ਟੋਲਾ ਵਟਾ ਕੇ ਜੀ ਚ ਚਾਰ ਟੋ ਟੋ ਦੂਜਾ ਘਣਾ ਬਟਿਆ ਇੱਥੇ ਹੋਰ ਕਿੰਨੇ ਕਿੰਨੇ ਘਰਾਂ ਤੋਂ ਇਹ ਕਿ ਠੱਗੀਆਂ ਮਾਰਿਆ 10 ਬਸ ਉਹ ਤੇ ਚੱਡੂ ਚ ਗਈ ਜੀ ਬਸ ਕਿੰਨੇ ਕਿੰਨੇ ਦੀ ਸੀ ਆ ਡੰਡਾ ਲਿਆ ਕੁੜੀਆਂ ਬੜਾ ਮੁੱਤ ਨੂੰ ਮਾਰ ਕੇ ਆਉਂ ਵੀ ਪੈਸਾ ਲਿਆ ਆ ਸੱਗ ਤੇ ਵੀ ਦੱਸੋ ਕਿਹੜੀ ਤੇਰੇ ਨਾਲ ਉੱਥੇ ਜਿੰਨਾ ਮਾਰੀ ਠੱਗੀ ਤੂੰ ਮੂੰਹ ਦੇ ਕੇ ਦੱਸ 10 10 ਫਿਰ ਇਹ ਚ ਕਿਵੇਂ ਰੱਖਦਾ ਜਾਨ ਟੋਲਾ ਰੱਖ ਕੇ ਦੇਖੇ ਚ ਪਾ ਕੇ ਤੇ ਰੱਖ ਸਕਦਾ ਦੱਸ ਗਿਆ ਜਦੋਂ ਪਾਸੇ ਹੁੰਦਾ ਤੁਹਾਨੂੰ ਪਤਾ ਲੱਗਿਆ ਨਹੀਂ ਜੀ ਸਮਝ ਤੁਸੀਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ ਵੀਰ ਜੀ ਅਸੀਂ ਰੋ ਪਿੱਟ ਕੇ ਮਰ ਗਏ ਅਸੀਂ ਕਿਸੇ ਤੋਂ ਕੀ ਲੈ ਲਿਆ ਕੀ ਲੈਣਾ ਅਸੀਂ ਕਿਸੇ ਤੋਂ ਨਹੀਂ ਵੀਰ ਜੀ ਨਹੀਂ ਕੁਝ ਨਹੀਂ ਲਿਆ ਮੇਰੀ ਕਾਫੀ ਵੀਰ ਜੀ ਜੇ ਅਸੀਂ ਇਹਦੇ ਬਲੋਸਾ ਕਰ ਲੈਨੇ ਇਹ ਕੰਮ ਨਹੀਂ ਸਾਡੇ ਨੂੰ ਜਵਾਲ ਕਸ ਕਰ ਕਰ ਕੋ ਜਿਹੜੀ ਆ ਕਬਰ ਆ ਹਾਂਜੀ ਕਬਰ ਨੂੰ ਮੰਨਦਾ ਤਾਂ 11 ਰੁਪਏ ਵਾਲੇ ਪੀਰ ਨੂੰ ਆ ਇੱਥੇ ਦਫਨਾਈ ਦੱਸ ਕੀ ਦੀ ਹੋਈ ਆ ਮੈਨੂੰ ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ ਕੀ ਸੱਸੇ ਵਤਨ ਇੱਕ ਇੱਕ ਮਿੰਟ ਇੱਕ ਮਿੰਟ ਤੈਨੂੰ ਸ਼ਰਮ ਨਹੀਂ ਆਉਂਦੀ ਤੂੰ ਬੂਟ ਪਾ ਕੇ ਇੱਥੇ ਆਈ ਜਾਨਾ ਅਸੀਂ ਤਾਂ ਚੱਪਲਾਂ ਲਾ ਕੇ ਆਏ ਸਤਕਾਰ ਨਾਲ ਹੈ ਹੈ ਇਹ ਕਿਹਨੇ ਕੋਸ਼ ਹੈ ਜੀ ਨੂੰ ਪਤਾ ਨਹੀਂ ਆ ਵੀ ਇਹ ਕੁਛ ਨਹੀਂ ਹੈ ਇਹ ਢੋਂਗੀ ਸਾਧੂ ਆ ਸ਼ਰਿਆਮ ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ ਦੇਵੀ ਦੇਵਤੇ ਦੀ ਅਸੀਂ ਤਾਂ ਕਿਤੇ ਵੀ ਗਏ ਜਾਨਾ ਅਸੀਂ ਚੱਪਲ ਲਾ ਕੇ ਪੈਰ ਧੋ ਕੇ ਅੰਦਰ ਜਾਂਦੇ ਜਰਾਬ ਲਾ ਕੇ ਇਹ ਢੋਂਗੀ ਇਹ ਹੈ ਕੁੱਤਾ ਇੱਥੇ ਅੰਦਰ ਵੜਿਆ ਤੇਰੇ ਚੱਪਲਾਂ ਅੰਦਰ ਲੈ ਕੇ ਬੜੀ ਭਲੇਖਾ ਦਾ ਬਣ ਗਿਆ ਜੀ ਹੁਣ ਨਹੀਂ ਇੱਕ ਮਿੰਟ ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ ਤੈਨੂੰ ਤੈਨੂੰ ਜਿਹਦੀ ਸੇਵਾ ਕਰਦਾ ਤੈਨੂੰ ਇਹ ਨਹੀਂ ਪਤਾ ਨਹੀਂ ਮੈਂ ਭਲੇਖਾ ਦਾ ਬਣ ਗਿਆ ਸੇਵਾ ਕੀ ਦੀ ਕਰਦਾ ਮੈਂ ਮਾਤਾ ਦੀ ਕਰਦਾ ਕਾਲ ਕਹਿੰਦੇ ਕਿੰਨੇ ਰੂਪ ਚਾਰ ਰੂਪਾ ਕਿਹੜੇ ਕਿਹੜੇ ਰੂਪਾ ਮਾਤਾ ਪਿਤਾ ਸਰਕਾਰੀ ਸ਼ਿਸ਼ਾ ਅਧਿਕਾਰੀ ਹੂੰ ਤੇ ਮਹਾਰਾਜ ਹੋਰ ਉੱਪਰ ਇੱਕ ਜਿੱਚ ਹੁਣ ਤੂੰ ਖਵਾਚੇ ਦੀ ਕੜਾਈ ਦੇ ਗਿਆ ਖਵਾਜਾ ਅਜਮੇਰ ਸ਼ਰੀਫ ਜਗਾ ਬਣੀਆ ਬੜੀ ਸਤਕਾਰਯੋਗ ਹੈ ਦੁਨੀਆ ਸਿਰ ਝਕਾਉਂਦੀ ਉੱਥੇ ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਈਆਂ ਦੇ ਕੇ ਲੋਕਾਂ ਨਾਲ ਠਗੀਆਂ ਮਾਰ। ਨਹੀਂ ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ। ਨਹੀਂ ਕੋਈ ਨਹੀਂ। ਲਾਜ ਕਰਦਾ ਤੂੰ। ਲਾਜ ਨਹੀਂ ਮੈਥੋ ਜੀ ਹੁੰਦਾ ਜੀ ਮੈਂ ਤਾਂ ਕਿੰਨੇ ਲੋਕਾਂ ਦੇ ਲਾਜ ਕਰ ਕਰ ਤੁਸੀਂ ਲੋਕਾਂ ਨੂੰ ਗਮਰਾਹ ਕੀਤਾ ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ। ਬੋਲ ਬੋਲ ਕਿਤੇ ਦੱਸ ਯਾਰ ਨਹੀਂ ਕੋਈ ਗੱਦੀ ਦਾ ਅਸੀਂ ਇਹਨਾਂ ਦੇ ਖਿਲਾਫ ਲੜਦੇ ਆ ਆ ਸੁਣ ਲੋ ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਮੀਆਂ ਬਣ ਬਣ ਲੋਕਾਂ ਨੂੰ ਕਹਿੰਦੇ ਸਾਡੇ ਤੇ ਮਾਤਾ ਆ ਗਈ ਦੇਵੀਆਂ ਆਗੀਆਂ ਸਾਡਾ ਤੁਸੀਂ ਸਾਥ ਕੀ ਦੇਣਾ ਸੀ ਤੁਸੀਂ ਸਾਨੂੰ ਬਦਨਾਮ ਕਰਕੇ ਰੱਖਤਾ ਵੀ ਸਮਝੌਤੇ ਕਰ ਲੈ ਇੱਥੇ ਕਾਰਵਾਈ ਕਰਾਉਣੀ ਆ ਫੁੱਲ ਇੱਦਾਂ ਸਾਰੇ ਪੈਸੇ ਵਸੂਲਣੇ ਆ ਇਹ ਬੀਬੀ ਹਰਾਂ ਤੋਂ ਕਿੰਨੇ ਲੱਖ ਦੀ ਠੱਗੀ ਮਾਰੀ ਐ ਤੂੰ ਆਪਦੇ ਮੂੰਹ ਕਿ ਨਹੀਂ ਦੱਸ ਤਾ 15 15 ਲੱਖ ਹੋ ਗਏ 15 ਲੱਖ ਦੀ 15 ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਤੋਂ ਹਾਂ ਬਾਕੀ ਇਹਨਾਂ ਦਾ ਵਿਆਜ ਵੀ ਪੈ ਕੇ ਠੀਕ ਐ ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ ਉਹਨਾਂ ਦਾ 3.5 ਸੀ ਜੀ ਉਹਨਾਂ ਦਾ 3.5 ਦੀ ਹਾਂ ਜਿਹੜੇ ਖਾਂਜ ਵਾਲੇ ਕਹਿੰਦੇ ਉਹ ਕਿੰਨੇ ਦਾ ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ ਉਹਨਾਂ ਦਾ ਕੇਸ ਉਹਨਾਂ ਦੇ ਚੈੱਕ ਲਾਇਆ ਜਾਂਦੇ ਨੇ ਚੈੱਕ ਦਿੱਤਾਈ ਤੂੰ ਹਾਂ ਚੈੱਕ ਦਿੱਤਾ ਸਭ ਉਹਨਾਂ ਨੇ ਚੈੱਕ ਦਾល់ ਦਨਾ ਤਾ ਉਹ ਨਹੀਂ ਉਹਨਾਂ ਦੇ ਤਾਂ ਲਾਉਣਾ ਹੀ ਐ ਉਹ ਕੀ ਕਰਨ ਲੋਕ ਇਹ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਗਮਰਾਹ ਹੋ ਕੇ ਨਾ ਚੌਂਕੀ ਦਾ ਚੌਂਕੀਆਂ ਤੇ ਜਾਂਦੇ ਨੇ ਤੇ ਧੋਮੇ ਸਾਧਾਂ ਦੇ ਤੋਂ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗਮਰਾਹ ਕੀਤਾ ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਦ ਕੱਢੇ ਸੀ ਤਵੀਦ ਰੱਖੇ ਕਦੋਂ ਸੀ ਪਹਿਲਾਂ ਉਹਦੇ ਰੱਖ ਕੇ ਮੈਂ ਤੈਨੂੰ ਬੀਬੀ ਕਿਹਾ ਸੀ ਨਾ ਵੀ ਤੁਰਤ ਇਹਨਾਂ ਨੇ ਰੱਖੇ ਆ ਰੱਖ ਕੇ ਸ਼ੀਸ਼ੀ ਕੱਢੀ ਐ ਸ਼ੀਸ਼ੀ ਕਿੱਥੋਂ ਲਈ ਸੀ ਉਹ ਪ੍ਰਾਣੀ ਸ਼ੀਸ਼ੀ ਲਈ ਸੀ ਕਿੱਥੇ ਨੱਪੀ ਸੀ ਚੱਲ ਚੱਲ ਆਹ ਵੇਖ ਲੋ ਸੁਣਾ ਪਿਆ ਪਿਆਰ ਤੁਸੀਂ ਜਮਾਈ ਪਿਆਰ ਬੇੜਾ ਕਰਕੇ ਕਰਦਾ ਇੱਕ ਨਸ਼ਿਆਂ ਦਾ ਦਰਿਆ ਇੱਕ ਤੁਹਾਡਾ ਪਖੰਡ ਦਾ ਦਰਿਆ ਯਾਰ ਲੋਕਾਂ ਨੂੰ ਗਮਰਾਹ ਕਰਦੇ ਕਿੱਥੋਂ ਆਹ ਅਟੂਆ ਬਣੇ ਗਿਆ ਅੱਛਾ ਅਟੂਆ ਪਤਾ ਹੀਗਾ ਹਾਂਜੀ ਅਛਾ ਟੂ ਆਪ ਕਿੰਨਾ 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 ਜੁਬਾ ਬਟਿਆ ਹੈ ਚਾਰ ਫੁੱਟ ਹੈ ਹੈ ਚਾਰ ਫੁੱਟ ਚਾਰ ਫੁੱਟ ਨੂੰ ਨੱਪਿਆ ਤੇ ਤਵੀਦ ਕਿੱਥੋਂ ਲਿਆਉਂਦੇ ਸੀ ਵੀਰ ਪੁਲਿਸ ਘਰੋਂ ਤੇ ਸ਼ੀਸ਼ੀ ਸ਼ੀਸ਼ੀ ਨੂੰ ਵਿੱਚ ਪਾਦੇ ਵੈਤ ਮਤਲਬ ਸ਼ੀਸ਼ੀ ਨੱਪਦੇ ਮਤਲਬ ਸਭ ਤੋਂ ਪਹਿਲਾਂ ਕੰਮ ਇਤੋਂ ਸ਼ੁਰੂ ਹੋਇਆ ਆ ਵੇਖ ਲਓ ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਵੀਦ ਨੱਪ ਕੇ ਸ਼ੀਸ਼ੀ ਕੱਢ ਕੇ ਮਤਲਬ ਲੋਕੋ ਸਮਝ ਜੋ ਹੁਣ ਆਪਾਂ ਪਟਾਉਣੇ ਆ ਜਿਹਦੇ ਤੋਂ ਪਹਿਲਾਂ ਘੜਾ ਜਿਹੜਾ ਖਾਲੀ ਨੱਪਿਆ ਵਿੱਚ ਹਾਂ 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 ਠੀਕ ਹੈ ਉਹ ਵੀ ਇੱਥੇ ਨਹੀਂ ਆਈ ਕਿ ਟੰਗ ਆਹ ਆਹ ਕਾਲੀ ਜਿਹੜੀ ਆ ਕਿ ਦੱਬਿਆ ਓਏ ਇਹ ਤਵੀਰ ਤਾਂ ਹੈ ਕਿ ਹਰੇ ਕਿੱਥੋਂ ਲਿਆਉਂਦੇ ਸੀ ਇਹਦਾ ਉਹ ਬੜਾ ਕਰ ਦਿੱਤੀ ਸੀ ਵੀ ਕੁਛ ਨਹੀਂ ਨਹੀਂ ਮੈਨੂੰ ਇਹ ਦੱਸ ਪਹਿਲਾਂ ਇੱਧਰ ਇਹਦੀ ਬੁੱਥੀ ਕਰ ਵੀ ਇਹ ਉਹੀ ਬਣਾਇਆ ਨਹੀਂ ਨਹੀਂ ਇਹਨਾਂ ਤਵੀਤਾਂ ਨਾਲ ਕੀ ਹੁੰਦਾ ਇਹਨਾਂ ਨਾਲ ਤਾਂ ਹੁੰਦਾ ਤਾਂ ਕੁਛ ਨਹੀਂ ਕਿ ਕਿਹਾ ਸੀ ਤੁਹਾਨੂੰ ਬੀਬੀ ਕੀ ਹੋਊਗਾ ਹਾਂਜੀ ਹਾਂਜੀ ਮਿਹੜੀ ਸੱਚੀ ਗੱਲ ਤੁਹਾਡੀ ਨਹੀਂ ਕੀ ਕਿਹਾ ਸੀ ਤੁਹਾਨੂੰ ਵੀ ਤਵੀਰ ਬਣਾਉਣਾ ਕੀ ਹੋਊਗੀ ਕੀ ਕਿਹਾ ਸੀ ਉਹ ਕੁਛ ਨਹੀਂ ਹੁੰਦਾ ਅੱਛਾ ਇਹ ਉਹੀ ਪਖਾਂਡ ਹੀ ਬਣਾਇਆ ਹਾਂਜੀ ਚੱਲ ਜਿਹੜਾ ਕਿਉਂ ਆ ਯਾਰ ਇਹ ਦੱਸ ਵਨੇ ਬਗੂ ਚੀਜ਼ਾਂ ਪੈਰਰ ਨਹੀਂ ਬਸ ਕਨਾਂ ਦਾ ਦਬਾਣ ਹਾਂ ਤੇ ਤੂੰ ਹੁਣ ਹੁਣ ਮੁੱਕਰੀ ਜਾਣਾ ਬੀ ਤੇ ਚੀਜ਼ਾਂ ਲੋਕਾਂ ਨੂੰ ਨਹੀਂ ਮਰਦਾ ਕੋਈ ਇਹ ਚੀਜ਼ਾਂ ਆਉਂਦੀਆਂ ਕਰਕੇ ਦਰਦੇ ਹਾਂ ਹੁਣ ਲਵਾਖ ਪੈਰਾ ਆਪਦੇ ਨਹੀਂ ਚੱਲ ਜਿਹੜਾ ਕੜਾ ਡੱਬਿਆ ਉਹ ਕੱਢ ਹੁਣ ਸਾਹਮਣੇ ਤੁਹਾਡੇ ਕਢਾਉਣ ਲੱਗੇ ਆ ਜੋ ਆ ਜਾਰੇ ਘਰੇ ਨਾ ਮਗਰੇ 트렁ਕ ਦੇ ਵਿੱਚ ਇੱਕ ਸੱਪ ਆ ਠੀਕ ਆ ਉਹਰੇ ਨਾਂ ਤੇ ਸਾਨੂੰ ਡਰਾ ਰਿਹਾ ਆਖੇ ਦੇਖ ਲੈ ਮੇਰੇ ਸੱਪ ਪੁੱਤ ਪੈਸੇ ਰੱਖਿਆ ਹੀ ਕਰੇ ਉਹ ਇੱਕ ਆਦਾ ਸੱਪ ਬਣਾਇਆ ਉਹ ਤਾਂ ਸੱਪ ਸੱਚੀ ਮੁੱੱਚੀ ਹੈ ਤੇ ਜ਼ਹਿਰ ਜੂਰੋ ਦਾ ਘਰੇ ਸੱਪ ਰੱਖ ਕੇ ਡਰਾਉਣਾ ਬਸ ਇਹ ਤੇਰੇ ਕਾਨੂੰਨ ਚ ਨਹੀਂ ਆਏ ਕੁੱਤੇ ਯਾਰ ਲੋ ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿਹ ਜਾਨਵਰ ਨੂੰ ਤੂੰ ਕੈਦ ਕਰ ਲੈ ਨਹੀਂ ਨਹੀਂ ਕੈਦ ਕਰਕੇ ਡਰਾਉਣਾ ਨਹੀਂ ਨਹੀਂ ਤੇ ਜ਼ਹਿਰ ਜੂਰੋ ਤਾਂ ਕਢਾਇਆ ਤੂੰ ਜੋਗੀ ਤੋਂ ਦੰਦ ਨਿਕਲ ਜਾਂਦੇ ਆ ਦੰਦ ਇੱਕ ਤਾਂ ਯਾਰ ਕਮਾਲ ਹੀ ਹੋ ਗਈ ਜਦੋਂ ਆ ਕੇ ਨਾ ਜਦੋਂ ਜੇਲ੍ਹ ਚੋਂ ਆ ਗਿਆ ਸੱਪ ਛੱਡਣਾ ਉਹ ਬੁੜੇ ਛੜਵਾਓ ਨਹੀਂ ਸੱਪ ਤੇਰੇ ਘਰੇ ਵੀ ਰੱਖੀ ਬਿਠਾਈ ਜੀ ਮੇਰੇ ਕਿ ਬਟਾ ਇੱਕ ਗੱਲ ਸੁਣ ਮੇਰੀ ਹਾਂਜੀ ਅ ਚਲੋ ਚਾ ਪਹਿਲਾਂ ਤੋਆ ਪਾਟਾ ਕਹੀ ਲਿਆ ਚੱਕੋ ਇਹਨੂੰ ਦਾ ਫੜਾ ਚੱਕੂਗਾ ਪਿੱਛੇ ਚੱਕੋ ਕਹੀ ਅੱਛਾ ਖਾਲੀ ਤੋੜ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ ਚੱਲ ਚੱਲ ਆ ਫਿਰ ਕੋ ਕਿੰਨਾ ਕਢੂੰਗਾ ਆ ਵੇਖ ਭੈਣ ਸੱਪ ਬਣਾਏ ਕੋਈ ਸਾਫੀ ਬੜੇ ਕਹਿ ਨਹੀਂ ਕਿੰਨੇ ਪੋਟਾ ਚਾਰ ਪੱਟਾ ਕਢੂੰਗਾ ਚਾਰ ਪੱਟਾ ਕਰਾਣਾ ਨਹੀਂ ਅਭੀ ਸੁਨਿਆਰੇ ਕੋਲੇ ਜਾ ਕੇ ਸੁਨਾਰੇ ਆਖ ਕੇ ਬਾਰੀ ਖੋਲ ਖੋਲ ਦੇ ਖੋਲ ਦੇ ਜੇ ਤੁਸੀਂ ਸੁਨਿਆਰੇ ਕੋਲੇ ਗਏ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ ਇਹ ਬੀਬੀ ਹਾਂਜੀ ਹਾਂਜੀ ਤੇ ਤੁਹਾਡਾ ਫੋਨ ਨਹੀਂ ਚੱਕਿਆ ਨੇ ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ ਉਹ ਪੱਟ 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 ਇੱਥੇ ਦੱਬਿਆ ਸੀ ਬੀਬੀ ਤੌੜਾ ਇਹਨੂੰ ਪਤਾ ਹੈ ਇਹਨੇ ਦੱਬਿਆ ਤੂੰ ਹੀ ਦੱਬਿਆ ਸੀ ਨਹੀਂ ਇਹ ਸੱਪ ਆਟੀ ਦੀ ਬਣਾਇਆ ਇਹ ਦੱਬਿਆ ਬਹੁਤ ਚਿਰ ਮੜੇ ਜੜੇ ਜਿਹੜੇ ਢੋਂਗੀ ਬਾਬੇ ਇਦਾਂ ਦੇ ਕਰਦੇ ਆ ਲੱਛਣ ਤੇ ਇਹ ਰੂਪ ਰੂ ਕਰਨੇ ਆ ਸਾਰੇ ਤੇ ਜਿਹੜੇ ਲੋਕਾਂ ਨਾਲ ਠੱਗੀਆਂ ਬਚਣਾਂ ਮੈਨੂੰ ਮੇਰੇ ਨੰਬਰ ਤੇ ਵਟਸਐਪ ਮੈਸੇਜ ਕਰਨਾ ਚੱਲਾ ਠੀਕ ਹੈ ਤੇ ਇਹ ਸਾਰੇ ਸਾਧ ਮੰਗੇ ਕਰਨੇ ਨੰਗੇ ਆ ਵੇਖ ਲਓ ਹੁਣ ਕੋ ਘੜਾ ਵਿੱਚ ਹਜੇ ਨਿਕਲ ਨਹੀਂ ਬਾਬੇ ਜੀ ਐਨਾ ਡੂੰਗਾ ਕਾ ਦੋ ਪੱਟਿਆ ਘੜਾ ਦਸੀ ਤੈਨੂੰ ਚੰਨ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ 1.5 ਸਾਲ ਬਾਦ ਆ ਵੀ ਦਿਨ ਹੋਣਾ ਨਹੀਂ ਤੈਨੂੰ ਅਹਿਸਾਸ ਹੁੰਦਾ ਠੱਗੀ ਮਾਰੀ ਦਾ ਜਾ ਜਾ ਹੈ ਧਰ ਨਹੀਂ ਟਿਕਾਣੇ ਖੜਦੀ